ਦੇਖੋ, ਰਜਿੰਦਰ ਜੀ BJP ਦੇ ਬਹੁਤ ਪੁਰਾਣੇ ਔਰ ਜੁਝਾਰੂ ਵਰਕਰ ਨੇ, ਸਾਡੇ ਮੰਡਲ ਦੇ ਪ੍ਰਧਾਨ ਵੀ ਸੀ, ਸਾਡੇ ਤੋਂ ਸੀਨੀਅਰ ਨੇ ਔਰ ਇਹਨਾਂ ਦਾ ਸਤਿਕਾਰ ਦਿਲਾਂ 'ਚ ਬਹੁਤ ਹੈ, ਪਾਰਟੀ ਪ੍ਰਤੀਓਂ ਵੀ, ਪਰਸਨਲੀ ਮੇਰੇ ਪ੍ਰਤੀਓਂ ਵੀ। ਤਾਂ ਮੈਂ ਖੁਸ਼ ਕਿਸਮਤ ਸਮਝਦੀ ਹਾਂ ਕਿ ਜਿਨ੍ਹਾਂ ਨੇ BJP ਨੂੰ ਸਾਂਭ ਕੇ ਰੱਖਿਆ ਇੰਨੀ ਦੇਰ, ਉਹਨਾਂ ਦੇ ਨਾਲ ਉਹਨਾਂ ਦੇ ਪਰਿਵਾਰ ਦੇ ਵਿੱਚ ਅਸੀਂ ਆਏ। ਮੇਰੇ ਨਾਲ ਗਗਰੌਲੀ ਜੀ ਸਾਡੇ ਜ਼ਿਲ੍ਹਾ ਦੇ ਪ੍ਰਧਾਨ, ਸੁਖਚੈਨ ਜੀ ਸਾਡੇ ਮੰਡਲ ਦੇ ਪ੍ਰਧਾਨ, ਅਸੀਂ ਸਾਰਿਆਂ ਨੇ ਬਹੁਤ ਕੁਝ ਸਿੱਖਣਾ ਇਹਨਾਂ ਤੋਂ ਔਰ ਇਹਨਾਂ ਦਾ ਬਹੁਤ ਧੰਨਵਾਦ, ਜਿਸ ਤਰ੍ਹਾਂ ਇਹਨਾਂ ਨੇ ਬਹੁਤ ਸ਼ਾਰਟ ਨੋਟਿਸ ਦੇ ਉੱਤੇ ਇੱਕ ਇੰਨੀ ਵਧੀਆ ਮੀਟਿੰਗ, ਔਰ ਇਹਨਾਂ ਦੇ ਬੇਟੇ ਦਾ ਧੰਨਵਾਦ ਜਿਨ੍ਹਾਂ ਨੇ ਜੁਆਇਨਿੰਗ ਕਰਵਾਈ, ਇਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਹੋਰ ਮਹਿਲਾ ਸਾਰੀਆਂ ਜਿਹੜੀਆਂ ਹੈਗੀਆਂ ਨੇ ਉਹਨਾਂ ਦੀ ਜੁਆਇਨਿੰਗ ਕਰਵਾਈ ਅੱਜ।
ਕਿੰਨੇ ਕੁ ਪਰਿਵਾਰ ਜੁਆਇਨ ਕਰਾਏ?
ਪਰਿਵਾਰ ਤਾਂ ਮੈਂ ਕਹਿ ਨਹੀਂ ਸਕਦੀ, ਪਰ ਬੱਚੇ ਤੁਸੀਂ ਦੇਖ ਲਓ ਕਿੰਨੇ ਨੇ।
ਦਰਜਨ ਹੈਗੇ।
ਹਾਂ, 30-40 ਬੰਦੇ ਹੋਣਗੇ।
3-4 ਦਰਜਨ।
ਹਾਂਜੀ, ਹਾਂਜੀ।
4 ਦਰਜਨ ਦੇ ਕਰੀਬ। ਅੱਜ ਦੀ ਜਿਹੜੀ ਮੀਟਿੰਗ ਹੈ, ਮਹਾਰਾਣੀ ਸਾਹਿਬ ਦਾ ਸਾਨੂੰ ਬਹੁਤ ਹੀ ਜਲਦ ਸੁਨੇਹਾ ਮਿਲਿਆ ਸੀ ਵੀ ਅਸੀਂ ਬਹਾਦਰਗੜ੍ਹ 'ਚ ਇੱਕ ਦੋ ਜਗ੍ਹਾ ਆਉਣਾ, ਤੁਸੀਂ ਵੀ ਥੋੜ੍ਹੀ ਜਿਹੀ ਵਰਕਰ ਮਿਲਣੀ ਕਰਾ ਦਿਓ। ਅਤੇ ਮੈਂ ਕਿਹਾ ਚਲੋ ਠੀਕ ਹੈ ਜੀ। ਅਸੀਂ ਬਹੁਤ ਸ਼ੋਰਟ ਨੋਟਿਸ 'ਤੇ ਕਲੋਨੀ ਵਾਸੀਆਂ ਨੂੰ, BJP ਵਰਕਰਾਂ ਨੂੰ, ਪੁਰਾਣੇ ਵਰਕਰਾਂ ਨੂੰ ਸੁਨੇਹਾ ਲਾਇਆ, ਫੋਨ 'ਤੇ ਸੁਨੇਹਾ ਲਾਇਆ। ਅੱਜ ਤੁਸੀਂ ਦੇਖ ਰਹੇ ਹੋ ਜੀ, ਇੰਨੀ ਬੜੀ ਤਾਦਾਦ ਦੇ ਵਿੱਚ ਇਕੱਠੇ ਹੋਏ ਆ। ਮੈਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ, ਮੇਰੀ ਕਲੋਨੀ ਵਾਸੀ ਦਾ, ਔਰ ਜਿਹੜੇ ਅੰਦਰੋਂ ਬਾਹਰੋਂ ਵਰਕਰ, BJP ਦੇ ਲੀਡਰ ਸਾਹਿਬਾਨ ਜਿੰਨੇ ਵੀ ਇੱਥੇ ਮਹਿਲਾ ਮੋਰਚਾ ਦੇ ਉੱਤਰਾਖੰਡ ਦੇ ਇਕੱਠੇ ਹੋਏ ਹੈ। ਮਹਾਰਾਣੀ ਪ੍ਰਨੀਤ ਕੌਰ ਦਾ ਵਿਸ਼ੇਸ਼ ਤੌਰ 'ਤੇ ਹਰਪਾਲਪੁਰ ਸਾਹਿਬ, ਸਿੱਧੂ ਜੀ, ਕਿਹਦਾ ਕਿਹਦਾ ਨਾਂ ਲਵਾਂ ਮੈਂ, ਸਾਰੀ ਲੀਡਰਸ਼ਿਪ ਬਹੁਤ ਹੀ ਸਤਿਕਾਰਯੋਗ ਹੈ ਮੇਰੇ ਵਾਸਤੇ। ਮੈਂ ਐਡਾ ਬੜਾ ਬੁਲਾਰਾ ਨਹੀਂ, ਪਰ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਤੁਹਾਡਾ ਵੀ, ਪ੍ਰੈਸ ਦਾ ਅਤੇ ਜਿੰਨੇ ਵੀ ਉਰੇ ਪਹੁੰਚੇ ਹੈ, ਬਹੁਤ ਧੰਨਵਾਦ।
ਮਹਾਰਾਣੀ ਦਾ ਵਿਰੋਧ ਅਸੀਂ ਬਿਲਕੁਲ ਕਰਾਂਗੇ ਵੀਰ ਜੀ। ਜਦੋਂ ਸਾਡੇ ਨੌਜਵਾਨਾਂ ਨੂੰ ਸ਼ਹੀਦ ਕੀਤਾ ਜਾਂਦਾ BJP ਵੱਲੋਂ, ਉਸ ਟਾਈਮ ਤਾਂ ਮਹਾਰਾਣੀ ਬੋਲਦੀ ਨਹੀਂ। ਮਹਾਰਾਣੀ ਨੂੰ ਪਤਾ ਨਹੀਂ ਹੈਗਾ ਪੰਜਾਬ ਦੇ ਵਿੱਚ ਕੀ ਹੁੰਦਾ ਪਿਆ। ਜੇ ਅਸੀਂ ਵਿਰੋਧ ਕਰਨਾ ਤਾਂ ਸਾਡਾ ਰਾਈਟ ਬਣਦਾ ਵਿਰੋਧ ਕਰਨਾ, ਸਾਡੇ ਸਵਾਲਾਂ ਦੇ ਜਵਾਬ ਦੇਵੇ ਇਹ। ਸਾਡੇ ਸ਼ੁਭਕਰਨ ਸ਼ਹੀਦ ਕੀਤਾ ਖਨੌਰੀ ਬਾਰਡਰ 'ਤੇ, ਉਹਦਾ ਕੀ ਕਸੂਰ ਸੀਗਾ? ਅਸੀਂ ਇਹ ਸਵਾਲ ਪੁੱਛਦੇ ਹਾਂ। 2014 'ਚ ਮੋਦੀ ਸਰਕਾਰ ਬਣੀ ਹੈ, ਇਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਵੀ MSP ਦਾਂਗੇ, ਕੀ ਇਹਨਾਂ ਨੇ ਇਹਦਾ ਦਿੱਤੀ MSP? ਸਾਡੇ ਉਹ ਸਵਾਲ ਨੇ। ਲਖੀਮਪੁਰ ਖੀਰੀ ਦੇ ਵਿੱਚ ਕਤਲੇਆਮ ਹੋਇਆ, ਅਸੀਂ ਉਹਦੇ ਸਵਾਲ ਕਰਦੇ ਹਾਂ ਪਏ। ਬਿਜਲੀ ਬੋਰਡ ਦੇ ਸੰਬੰਧੀ ਸਾਡੇ ਸਵਾਲ ਨੇ।
ਕੀ ਸਵਾਲਾਂ ਦੇ ਜਵਾਬ ਦਿੱਤੇ?
ਇਹ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਨਹੀਂ ਦਿੱਤਾ ਹੈਗਾ। ਸਾਨੂੰ ਪ੍ਰਸ਼ਾਸਨ ਨੇ ਭਰੋਸਾ ਦਵਾਇਆ ਸੀਗਾ ਵੀ ਤੁਹਾਡੀ ਗੱਲਬਾਤ ਕਰਾਉਂਦੇ ਹਾਂ। ਜਦੋਂ ਗੱਲਬਾਤ ਆਏ, ਮਹਾਰਾਣੀ ਗੱਡੀ 'ਚ ਬਿਠਾ ਕੇ ਲੰਘ ਗਏ। ਪ੍ਰਸ਼ਾਸਨ ਨੇ ਵੀ ਸਾਨੂੰ ਧੋਖਾ ਦਿੱਤਾ ਅੱਜ, ਉਹਨਾਂ ਨੇ ਨਹੀਂ ਰੋਕਿਆ ਹੈਗਾ। ਗੱਡੀ ਭੱਜੀ ਆ ਪਿੱਛੇ, ਅਸੀਂ ਰੋਕਣ ਵਾਲੇ ਵੀ ਰੁਕਿਆ ਵੀ ਰੁਕੇ ਸਾਡੇ ਸਵਾਲ, ਪਰ ਕੋਈ ਸਾਡਾ ਸਵਾਲ ਨਹੀਂ, ਇਹਨਾਂ ਨੇ ਸਾਡੇ ਸਵਾਲਾਂ ਦੇ ਜਵਾਬ ਹੈ ਹੀ ਨਹੀਂ ਗੇ। ਜੇ ਇਹਨਾਂ ਨੇ ਇਲੈਕਸ਼ਨ ਲੜਨਾ, ਵੋਟਾਂ ਲੈਣੀਆਂ ਨੇ ਪੰਜਾਬ ਦੇ ਵਿੱਚ, ਇਹ ਪਿੰਡਾਂ 'ਚ ਆਉਣ ਦੀ ਬਜਾਏ ਮੋਦੀ ਨੂੰ ਜਾ ਕੇ ਮਿਲਣ। ਸਾਡੇ ਕੈਂਡੀਡੇਟ ਜਿੰਨੇ ਵੀ BJP ਵਾਲੇ ਨੇ, ਉਹਨਾਂ ਨੂੰ ਜਾ ਕੇ ਸਵਾਲ ਕਰਨ BJP Modi ਨੂੰ ਜਾ ਕੇ ਵੀ ਅਸੀਂ ਤਾਂ ਪੰਜਾਬ ਦੇ ਵਿੱਚ ਵੋਟਾਂ ਤਾਂ ਮੰਗਾਂਗੇ ਵੀ ਜੇ ਉਹਨਾਂ ਦੇ ਕੋਈ ਮਸਲੇ ਹੱਲ ਕਰ ਦਿਓ ਕਿਸਾਨਾਂ ਦੇ, ਨਹੀਂ ਤਾਂ ਇਹਨਾਂ ਨੂੰ ਬਾਈਕਾਟ ਕਰਨਾ ਚਾਹੀਦਾ। ਪੰਜਾਬ ਦੇ Hetaishi ਬਣਦੇ ਨੇ ਜੇ।
ਕੀ ਲੱਗਦਾ ਜਿਹੜਾ ਵਿਰੋਧ ਲਗਾਤਾਰ ਜਾਰੀ ਰਹੇਗਾ?
ਵਿਰੋਧ ਦਾ ਲਗਾਤਾਰ ਅਸੀਂ ਡਟ ਕੇ ਕਰਾਂਗੇ ਜਿੱਥੇ ਵੀ ਜਾਏਗੀ। ਕੱਲ੍ਹ ਅਸੀਂ ਰਾਜਪੁਰੇ ਤੋਂ ਭਜਾਇਆ, ਉਸ ਤੋਂ ਪਹਿਲਾਂ ਇਹਨਾਂ ਦੇ ਜਿਹੜੇ ਬਸੰਤਪੁਰੇ ਗਏ, ਉੱਥੋਂ ਵੀ ਭਜਾਇਆ, ਇੱਥੋਂ ਪਿੱਛੇ ਵੀ ਇਹਨਾਂ ਨੇ ਪ੍ਰੋਗਰਾਮ ਕੀਤਾ ਸੀ ਬਹਾਦਰਗੜ੍ਹ, ਉੱਥੇ ਵੀ ਭਜਾਇਆ। ਹੁਣ ਇੱਥੇ ਫਾਰਮ 'ਚ ਖੜ੍ਹੇ ਹਾਂ, ਇੱਥੋਂ ਵੀ ਭਜਾਵਾਂਗੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋਰਾਵਰ ਸਿੰਘ ਉਲਵੇੜਾ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜ਼ਿਲ੍ਹਾ ਪ੍ਰਧਾਨ। ਅਸੀਂ ਦੇਖੋ ਅੱਜ ਇੱਥੇ ਸਾਨੂੰ ਪਤਾ ਲੱਗਿਆ ਮਹਾਰਾਣੀ ਪ੍ਰਨੀਤ ਕੌਰ ਵੀ ਇੱਥੇ ਪਹੁੰਚ ਰਹੇ ਹੈ। ਅਸੀਂ ਆਪਣੇ ਸਵਾਲਾਂ ਦੇ ਜਵਾਬ ਪੁੱਛਣ ਵਾਸਤੇ ਇਹਨਾਂ ਦੇ ਵੀ ਸਾਨੂੰ ਦਿੱਲੀ ਜਾਣ ਤੇ ਕਿਉਂ ਰੋਕਿਆ ਗਿਆ? ਸਾਡੀ ਰਾਜਧਾਨੀ ਨਹੀਂ ਹੈ ਦਿੱਲੀ? ਅਸੀਂ ਜਾ ਨਹੀਂ ਸਕਦੇ ਦਿੱਲੀ? ਦਿੱਲੀ ਨਹੀਂ ਅਸੀਂ ਜਾ ਸਕਦੇ? ਦਿੱਲੀ ਜਾਣ ਦਾ ਸਾਡਾ ਹੱਕ ਹੈ, ਅਸੀਂ ਜਾ ਸਕਦੇ ਹਾਂ। ਪ੍ਰਧਾਨ ਮੰਤਰੀ ਨੂੰ ਪੁੱਛ ਸਕਦੇ ਹਾਂ ਜਾ ਕੇ ਵੀ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਤੂੰ ਕਿਉਂ ਨਹੀਂ ਲਾਗੂ ਕਰੀਆਂ? ਅਸੀਂ ਲਾਗੂ ਕਰਾਉਣ ਉੱਥੇ ਜਾਂਦੇ ਹੋਏ ਇਹ ਖੱਟੜ ਸਰਕਾਰ ਨੇ ਹਰਿਆਣੇ ਦੇ ਵਿੱਚ ਸੜਕਾਂ ਬਲੌਕ ਕਰਕੇ ਸਾਨੂੰ ਉੱਥੇ ਰੋਕਿਆ ਗਿਆ। ਅਸੀਂ ਇਸ ਰੋਸ ਦੇ ਵਿੱਚ ਜਿੰਨੇ ਵੀ BJP ਦੇ ਇਹ ਆਣਗੇ ਇੱਥੇ ਸਾਰੇ, ਜਿਵੇਂ ਮਹਾਰਾਣੀ ਆ, ਹੋਰ ਵੀ ਕੋਈ, ਉਹ ਅਸੀਂ ਵਿਰੋਧ ਕਰਾਂਗੇ ਸਾਰਿਆਂ ਦਾ।
ਸਵਾਲਾਂ ਦੇ ਜਵਾਬ ਦਿੱਤੇ ਤੁਹਾਡੇ ਅੱਜ?
ਸਾਡੇ ਨਾਲ ਜਵਾਬ ਸਾਡੇ ਲਵੇ ਹੀ ਨਹੀਂ ਆਉਂਦੇ, ਜਵਾਬ ਤਾਂ ਕਿੱਥੇ ਦੇਣੇ? ਇਹਨਾਂ ਆਪਣੇ ਦਰਸ਼ਨ ਨਹੀਂ ਦਿੱਤੇ ਸਾਨੂੰ, ਵੀ ਸ਼ਕਲ ਤਾਂ ਦਿਖਾਵੇ ਮਹਾਰਾਣੀ ਸਾਨੂੰ ਆਪਣੀ।
ਪਹਿਲੇ ਨਹੀਂ 20 ਸਾਲ ਬਾਅਦ ਦਿਖਾਇਆ।
ਉਹ ਇਹਨਾਂ ਦਾ ਕੋਈ ਹੱਕ ਹੀ ਨਹੀਂ ਬਣਦਾ ਸਾਡੇ ਕੋਲ ਆਉਣ ਦਾ। ਦੇਖੋ ਕਿਸਾਨ ਹੈ ਨਾ, ਕਿਸਾਨਾਂ ਕੋਲ ਜਾ ਰਹੇ ਆ, ਵੋਟਾਂ ਇਹਨਾਂ ਦਾ ਕੀ ਹੱਕ ਬਣਦਾ? ਯਾਰ ਦੇਖੋ ਕਿਸਾਨ ਰੋਕੇ ਹੋਏ ਆ ਇਹਨਾਂ ਨੇ, ਇਹ ਆਪਣੀ ਗਲਤੀ ਮੰਨਣ।
BJP ਦੇ ਖਿਲਾਫ ਨਾਅਰੇ ਮਾਰਨ, ਫਿਰ ਅਸੀਂ ਇਹਨਾਂ ਨੂੰ ਰੋਕਾਂਗੇ ਨਹੀਂ, ਬਿਲਕੁਲ ਨਹੀਂ ਰੋਕਾਂਗੇ।
ਅੱਜ ਅਸੀਂ ਇੱਥੇ ਰਾਜਾ ਫਾਰਮ ਖੜੇ ਆ, ਇੱਥੇ ਪ੍ਰਨੀਤ ਕੌਰ ਆ ਰਹੀ ਹੈ ਸਾਬਕਾ ਸਰਪੰਚ ਦਿਨੇਸ਼ ਦੇ ਘਰ, ਉਹਦਾ ਅਸੀਂ ਵਿਰੋਧ ਕਰਨ ਦੇ ਲਈ ਇੱਥੇ ਖੜੇ ਆ।
ਕੀ ਗੱਲ ਕਿਉਂ ਵਿਰੋਧ ਕਰ ਰਹੇ ਹੋ?
ਵਿਰੋਧ ਸਾਡਾ ਇਹੀ ਆ, ਜਿਹੜੀ BJP ਸਰਕਾਰ ਆ ਸਾਡੇ ਕਿਸਾਨਾਂ ਦੇ ਸ਼ੰਭੂ ਬਾਰਡਰ, ਖਨੌਰੀ ਬਾਰਡਰ, ਖਨੌਰੀ ਬਾਰਡਰ 'ਤੇ ਸਾਡਾ ਨੌਜਵਾਨ ਸ਼ਹੀਦ ਸ਼ੁਭਕਰਨ ਸਿੰਘ ਸ਼ਹੀਦ ਕੀਤਾ ਗਿਆ। ਸ਼ੰਭੂ ਬਾਰਡਰ 'ਤੇ ਵੀ ਅੱਥਰੂ ਗੈਸ ਦੇ ਗੋਲੇ, ਸਾਡੇ ਮਸ਼ੀਨਰੀ ਤੋੜੀ ਗਈ ਆ, ਗੋਲੀਆਂ ਮਾਰੀਆਂ ਗਈਆਂ, ਨੌਜਵਾਨਾਂ ਦੀਆਂ ਅੱਖਾਂ ਕੱਢੀਆਂ ਗਈਆਂ। ਉਹਦੇ ਰੋਸ ਵਜੋਂ ਨੰਬਰ 2 ਜਿਹੜੀ ਸੜਕ ਸੀਗੀ ਸਾਡੀ ਉਹਦੇ ਪੂਰੀ ਬੰਦ ਕੀਤੀ ਗਈ ਆ। ਇਸ ਰੋਸ ਵਜੋਂ ਅਸੀਂ ਵਿਰੋਧ ਕਰ ਰਹੇ ਹਾਂ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹ ਕਰਦੇ, ਸਾਡੇ ਸਵਾਲਾਂ ਦੇ ਜਵਾਬ ਦੇਣਾ, ਅਸੀਂ ਉਹ ਕਰ ਦਾਂਗੇ।
ਚਲੇ ਜਾਵਾਂਗੇ। ਜਵਾਬ ਤੁਹਾਡਾ
ਸਾਡੇ ਸਵਾਲਾਂ ਦਾ ਇਹੀ ਹੈ ਵੀ ਸ਼ੁਭਕਰਨ ਨੂੰ ਕੀ ਸ਼ਹੀਦ ਕੀਤਾ ਗਿਆ।
ਇਹ ਜਵਾਬ ਦਿੱਤਾ ਤੁਹਾਨੂੰ ਜਵਾਬ ਦਿੱਤਾ ਮਹਾਰਾਣੀ?
ਜਵਾਬ ਕੋਈ ਨਹੀਂ ਦਿੱਤਾ। ਸਾਤੋਂ ਅੱਗੇ ਅੱਗੇ ਭੱਜ ਰਹੀ, ਅਸੀਂ ਅੱਗੇ ਅੱਗੇ ਭੱਜਦੇ ਰਹਾਂਗੇ।
ਸਾਡੇ ਤਾਂ ਸਾਹਮਣੇ ਨਹੀਂ ਆਈ ਸਾਡੇ ਤਾਂ ਮਹਾਰਾਣੀ ਸਾਹਿਬ ਸਾਹਮਣੇ ਨਹੀਂ।
ਜਿੱਥੇ ਜਿੱਥੇ ਜਾਏਗੀ ਇਹ, ਜਿਹੜੇ ਜਿਹੜੇ ਪਿੰਡ ਜਾਏਗੀ, ਅਸੀਂ ਉਹਨਾਂ ਪਿੰਡ ਇਹਨਾਂ ਤੋਂ ਵੀ ਅੱਗੇ ਹੋ ਕੇ ਭਜਾਵਾਂਗੇ ਤੁਹਾਨੂੰ।